ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਚੌਲਾਂ ਦੇ ਪਾਪੜ, ਜੋ ਕਿ ਬਹੁਤ ਹੀ ਕ੍ਰਿਸਪੀ ਟੇਸਟੀ ਬਣਨਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਹੈ, ਬਿਲਕੁਲ ਬਾਜ਼ਾਰ ਵਰਗੇ, ਤੇ ਬਹੁਤ ਹੀ ਵਧੀਆ ਟਰਾਂਸਪੇਰੈਂਟ ਤੇ ਬਹੁਤ ਵਧੀਆ ਇਹ ਜਿਹੜੇ ਆਪਾਂ ਬਣਾਵਾਂਗੇ, ਬਿਲਕੁਲ ਵੀ ਕਰੈਕ ਨਹੀਂ ਹੋਊਗੇ, ਬਹੁਤ ਵਧੀਆ ਬਣਨਗੇ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਸ ਲਈ ਮੈਂ ਜਿਹੜਾ ਆ ਇੱਥੇ ਚੌਲ ਲਏ ਆ, ਸੌ ਗ੍ਰਾਮ ਇਹ ਮੈਂ ਚੌਲ ਲਏ ਸੀਗੇ। ਇਹਨਾਂ ਨੂੰ ਮੈਂ ਜਿਹੜਾ ਆ ਉਹ ਅੱਠ ਘੰਟੇ ਦੇ ਲਈ ਭਿਓ ਲਿਆ ਆ। ਤੁਸੀਂ ਓਵਰਨਾਈਟ ਭਿਓ ਲਿਓ ਜਾਂ ਫਿਰ ਅੱਠ ਘੰਟੇ ਲਈ ਭਿਉਣਾ ਆ, ਜਾਂ ਚਾਰ ਘੰਟੇ ਵੀ ਭਿਓ ਸਕਦੇ ਆ, ਪਰ ਮੈਂ ਇੱਥੇ ਅੱਠ ਘੰਟੇ ਭਿਓਇਆ ਆ। ਅੱਠ ਘੰਟੇ ਭਿਉਣ ਦੇ ਨਾਲ ਜ਼ਿਆਦਾ ਵਧੀਆ ਬਣਦੇ ਆ ਆਪਣੇ ਪਾਪੜ। ਕੋਸ਼ਿਸ਼ ਕਰਿਓ ਅੱਠ ਘੰਟੇ ਹੀ ਭਿਓਇਓ। ਅਤੇ ਜਿਹੜਾ ਆ ਇਹ ਇਹਨਾਂ ਨੂੰ ਆਪਾਂ ਬਲੈਂਡ ਕਰ ਲੈਣਾ ਹੈ ਵਧੀਆ ਤਰੀਕੇ ਦੇ ਨਾਲ, ਅਤੇ ਨਾਲ ਹੀ ਆਪਾਂ ਜਿਹੜਾ ਇਹਨਾਂ ਨੂੰ ਛਾਣ ਵੀ ਲਿਆ ਸੀਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਜਿਹੜਾ ਆ ਪੀਸ ਲਿਆ ਚੰਗੇ ਤਰੀਕੇ ਨਾਲ, ਅਤੇ ਉਸ ਤੋਂ ਬਾਅਦ 'ਚ ਇਹਨੂੰ ਮੈਂ ਛਾਣ ਲਿਆ ਆ ਤਾਂ ਜਿਹਦੇ ਵਿੱਚ ਕੋਈ ਵੀ ਗੱਠਾਂ ਨਾ ਰਹਿਣ। ਅਤੇ ਇਹਦੇ ਵਿੱਚ ਮੈਂ ਪਾਇਆ ਹੈ ਇੱਕ ਚਮਚ ਨਮਕ ਅਤੇ ਇੱਕ ਚੌਥਾਈ ਚਮਚ ਜੀਰਾ, ਇੱਕ ਛੋਟਾ ਚਮਚ ਜਿਹੜਾ ਆ ਉਹ ਚਿੱਲੀ ਫਲੇਕਸ ਪਾਇਆ ਆ। ਇਹ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਆ। ਮੈਂ ਇਹ ਤਿੰਨੇ ਚੀਜ਼ਾਂ ਪਾਈਆਂ ਆ, ਨਮਕ, ਜੀਰਾ ਅਤੇ ਚਿੱਲੀ ਫਲੇਕਸ, ਤਾਂ ਜੋ ਬਹੁਤ ਵਧੀਆ ਟੇਸਟੀ ਮਸਾਲਾ ਬਣਨ, ਮਸਾਲਾ ਪਾਪੜ ਬਣਨ। ਅਤੇ ਤੁਸੀਂ ਚਾਹੋ ਤਾਂ ਇਕੱਲਾ ਨਮਕ ਵੀ ਪਾ ਸਕਦੇ ਆ ਜਾਂ ਜੀਰਾ ਵੀ ਪਾ ਸਕਦੇ ਆ। ਅਤੇ ਕੁਛ ਇਸ ਤਰੀਕੇ ਦਾ ਹੋਣਾ ਚਾਹੀਦਾ ਆ। ਕੰਸਿਸਟੈਂਸੀ ਤੁਸੀਂ ਇਹਦੀ ਦੇਖ ਸਕਦੇ ਆ ਜਦੋਂ ਮੈਂ ਇਹਨੂੰ ਡਗਾ ਰਹੀ ਹਾਂ ਕਿਸ ਤਰੀਕੇ ਨਾਲ ਡਿੱਗ ਰਿਹਾ ਆ। ਅਤੇ ਇੱਥੇ ਮੈਂ ਜਿਹੜਾ ਉਹ ਪਾਣੀ ਲਿਆ ਆ, ਥੋੜ੍ਹਾ ਜਿਹਾ ਪਾਣੀ ਲਿਆ ਕੜਾਹੀ ਦੇ ਵਿੱਚ, ਅਤੇ ਉਹਦੇ ਵਿੱਚ ਮੈਂ ਸਟੈਂਡ ਰੱਖਤਾ ਹੈ। ਸਟੈਂਡ ਨਾ ਹੋਏ ਤਾਂ ਕੌਲੀ ਰੱਖ ਸਕਦੇ ਹਾਂ ਕੋਈ ਵੀ, ਜਾਂ ਪਲੇਟ ਵੀ ਰੱਖ ਸਕਦੇ ਹਾਂ। ਅਤੇ ਢੱਕ ਕੇ ਜਿਹੜਾ ਇਹਨੂੰ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ। ਤਦ ਤੱਕ ਇੱਥੇ ਮੈਂ ਛੋਟੀਆਂ ਪਲੇਟਾਂ ਲਈਆਂ ਆ। ਕੋਈ ਵੀ ਘਰ ਦੇ ਵਿੱਚ ਛੋਟੀਆਂ ਪਲੇਟਾਂ ਹੋਣ ਉਹ ਤੁਸੀਂ ਲੈ ਲੈਣੀਆਂ, ਕੌਲੀਆਂ ਹੋਣ ਲੈ ਲੈਣੀਆਂ ਆ। ਅਤੇ ਉਹਨਾਂ ਨੂੰ ਜਿਹੜਾ ਤੇਲ ਨਾਲ ਚੰਗੀ ਤਰੀਕੇ ਨਾਲ ਗਰੀਸ ਕਰ ਦੇਣਾ ਆ। ਅਤੇ ਇੱਕ ਤੋਂ ਦੋ ਚਮਚ ਆਪਾਂ ਬੈਟਰ ਪਾਉਣਾ ਹੈ ਇਹਦੇ ਵਿੱਚ, ਚੰਗੀ ਤਰੀਕੇ ਨਾਲ ਫੈਲਾ ਦੇਣਾ ਆ। ਬਿਲਕੁਲ ਵੀ ਇਹ ਮੋਟਾ ਨਹੀਂ ਹੋਣਾ ਚਾਹੀਦਾ। ਆਪਣਾ ਜਿਹੜਾ ਆਪਣੀ ਜਿਹੜੀ ਸ਼ੀਟ ਆ ਉਹ ਪਤਲੀ ਹੋਣੀ ਚਾਹੀਦੀ ਆ, ਬਿਲਕੁਲ ਵੀ ਮੋਟੀ ਨਹੀਂ ਹੋਣੀ ਚਾਹੀਦੀ। ਜੇ ਮੋਟੀ ਹੋਊਗੀ ਤਾਂ ਆਪਣੇ ਪਾਪੜ ਵਧੀਆ ਨਹੀਂ ਬਣਨਗੇ। ਅਤੇ ਹੁਣ ਇੱਥੇ ਜਿਹੜਾ ਉਬਾਲਾ ਆ ਚੁੱਕਿਆ ਹੈ, ਅਤੇ ਇਹਨੂੰ ਆਪਾਂ ਇੱਕ ਇੱਥੇ ਜਿਹੜਾ ਮੇਰੀ ਕੜਾਹੀ ਦੇ ਵਿੱਚ ਇੱਕ ਆ ਰਿਹਾ ਆ, ਜੇ ਤੁਹਾਡੀ ਕੜਾਹੀ 'ਚ ਦੋ ਆ ਰਹੇ ਹੋਣ ਤਾਂ ਤੁਸੀਂ ਦੋ ਰੱਖ ਲਿਓ। ਇੱਕ ਕੜਾਹੀ ਇੱਕ ਰੱਖ ਕੇ ਮੈਂ ਜਿਹੜਾ ਇਹਨੂੰ ਇੱਕ ਮਿੰਟ ਦੇ ਲਈ ਸਟੀਮ ਕਰ ਲਿਆ ਆ ਹਾਈ ਫਲੇਮ 'ਤੇ। ਅਤੇ ਦੇਖ ਸਕਦੇ ਹੋ ਬਿਲਕੁਲ ਵੀ ਹੱਥਾਂ ਨੂੰ ਨਹੀਂ ਲੱਗ ਰਿਹਾ, ਇਹ ਬਿਲਕੁਲ ਟਰਾਂਸਪੇਰੈਂਟ ਹੋ ਜਾਂਦਾ ਹੈ ਜਦੋਂ ਪੱਕ ਜਾਂਦਾ ਆ। ਅਤੇ ਕੋਈ ਵੀ ਕਰਦ ਲੈ ਲਿਓ, ਉਹਨੂੰ ਜਿਹੜਾ ਆ ਉਹਦੇ ਨਾਲ ਸਾਈਡਾਂ 'ਤੇ ਇੱਦਾਂ ਮਾਰ ਕੇ ਅਤੇ ਇੱਦਾਂ ਆਪਾਂ ਚੱਕ ਲੈਣਾ ਆ। ਕਿਸੇ ਵੀ ਬਟਰ ਪੇਪਰ 'ਤੇ ਜਾਂ ਕੱਪੜੇ ਦੇ ਉੱਤੇ ਇਹਨੂੰ ਰੱਖ ਦੇਣਾ ਆ। ਸਾਰੇ ਮੈਂ ਇੱਦਾਂ ਬਣਾ ਲਏ ਆ, ਦੇਖ ਸਕਦੇ ਹਾਂ ਕਿੰਨੇ ਵਧੀਆ ਆਪਣੇ ਇਹ ਬਣੇ ਆ।
ਤੇ ਤੁਸੀਂ ਚਾਹੋ ਤੇ ਨੀਚੇ ਜਦੋਂ ਸਟੀਮ ਕਰ ਰਹੇ ਹੋ, ਨੀਚੇ ਕੋਈ ਆਲੂ ਜਾਂ ਕੁਛ ਵੀ ਉਬਲਨੇ ਰੱਖ ਸਕਦੇ ਆ, ਉਹਦੀ ਭਾਫ ਦੇ ਨਾਲ ਵੀ ਤੁਸੀਂ ਇਹਨੂੰ ਪਕਾ ਸਕਦੇ ਆ। ਸਿਰਫ ਇੱਕ ਮਿੰਟ ਹੀ ਲੱਗਦਾ ਇਹਨੂੰ ਪੱਕਣ ਲਈ। ਅਤੇ ਜੇ ਤਾਂ ਸਪੈਚੂਲਾ ਹੋਏ ਤਾਂ ਉਹਨਾਂ ਨਾਲ ਹੋਰ ਵੀ ਜ਼ਿਆਦਾ ਸੌਖਾ ਹੋ ਜਾਂਦਾ ਹੈ, ਕਿਉਂਕਿ ਸਪੈਚੂਲਾ ਸੋਫਟ ਹੁੰਦਾ ਆ ਅਤੇ ਫਿਰ ਪਾਪੜ ਆਪਣੇ ਟੁੱਟਦੇ ਵੀ ਨਹੀਂ ਹੈਗੇ। ਤੁਸੀਂ ਕਰਦ ਨਾਲ ਵੀ ਕੱਢ ਸਕਦੇ ਆ, ਮੈਂ ਕਰਦ ਨਾਲ ਵੀ ਤੁਹਾਨੂੰ ਸਾਰੇ ਕੱਢ ਕੇ ਦਿਖਾਏ ਆ। ਅਤੇ ਇੱਦਾਂ ਸਾਰੇ ਆਪਾਂ ਕੱਢ ਲੈਣੇ ਆ। ਅਤੇ ਤੁਸੀਂ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਕਿੰਨੇ ਪਤਲੇ ਹੋਣੇ ਚਾਹੀਦੇ ਆ। ਦੇਖੋ, ਮੇਰੀਆਂ ਉਂਗਲੀਆਂ ਦਿਖ ਰਹੀਆਂ ਆ ਪਿੱਛੇ, ਅਤੇ ਦੇਖੋ ਕਿੰਨੇ ਸਟ੍ਰੈਚੇਬਲ ਆ ਇਹ, ਕਿੰਨੇ ਵਧੀਆ ਆ, ਬਿਲਕੁਲ ਵੀ ਹੱਥਾਂ ਨੂੰ ਨਹੀਂ ਚਿਪਕ ਰਹੇ। ਅਤੇ ਬਸ ਹੁਣ ਆਪਾਂ ਇਹਨੂੰ ਜਿਹੜਾ ਆ ਉਹ ਧੁੱਪ ਦੇ ਨੀਚੇ ਜਾਂ ਫਿਰ ਪੱਖੇ ਦੇ ਨੀਚੇ ਜਿਹੜਾ ਇੱਕ ਦਿਨ ਲਈ ਛੱਡ ਦੇਣਾ ਆ। ਜੇ ਤੁਸੀਂ ਪੱਖੇ ਦੇ ਨੀਚੇ ਛੱਡ ਰਹੇ ਆ ਤਾਂ ਪੰਜ ਕੁ ਮਿੰਟ ਦੀ ਧੁੱਪ ਜ਼ਰੂਰ ਲਵਾ ਲਿਓ, ਕਿਉਂਕਿ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਿਲਕੁਲ ਇੱਕ ਸਾਲ ਦੇ ਲਈ ਖਰਾਬ ਨਹੀਂ ਹੁੰਦੇ ਜਮਾਂ ਵੀ, ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਆ। ਜੇ ਪੱਖੇ ਦੀ ਹਵਾ ਲਵਾ ਰਹੇ ਆ ਤਾਂ ਪੰਜ ਕੁ ਮਿੰਟ ਲਈ ਧੁੱਪ ਵੀ ਲਗਾ ਦਿਓ, ਕਿਉਂਕਿ ਜਿਹੜਾ ਇਹਨਾਂ ਨੂੰ ਆਪਾਂ ਸਟੋਰ ਕਰਕੇ ਰੱਖਣਾ ਹੁੰਦਾ ਆ। ਅਤੇ ਦੇਖੋ ਕਿੰਨੇ ਵਧੀਆ ਆਪਣੇ ਇਹ ਸੁੱਕ ਚੁੱਕੇ ਆ ਅਤੇ ਇਹ ਆਪਣੇ ਅਠਾਰਾਂ ਪਾਪੜ ਬਣ ਗਏ ਸੀਗੇ। ਅਤੇ ਹੁਣ ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ ਆ। ਜਦੋਂ ਤੇਲ ਆਪਣਾ ਫੁੱਲ ਤੇਜ਼ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਪਾ ਦਾਂਗੇ ਹਾਈ ਫਲੇਮ 'ਤੇ। ਅਤੇ ਦੇਖੋ ਕਿੰਨਾ ਡਬਲ ਹੋ ਗਿਆ ਆਪਣੇ ਸਾਈਜ਼ ਦੇ ਵਿੱਚ। ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਂਦਾ ਇਹ ਪਾਪੜ। ਜ਼ਿਆਦਾ ਟਾਈਮ ਨਹੀਂ ਆਪਾਂ ਇਹਨੂੰ ਤੇਲ ਦੇ ਵਿੱਚ ਰੱਖਣਾ, ਫਟਾਫਟ ਇਹਨੂੰ ਆਪਾਂ ਕੱਢ ਲੈਣਾ ਆ। ਅਤੇ ਦੇਖੋ ਹੁਣ ਮੈਂ ਇਹ ਪਾ ਰਹੀ ਹਾਂ। ਦੇਖੋ ਗਾਇਸ, ਬਿਨਾਂ ਦੱਬੇ ਇਹ ਬਹੁਤ ਵਧੀਆ ਫੁੱਲ ਰਹੇ ਨੇ ਅਤੇ ਆਪਣੇ ਸਾਈਜ਼ 'ਚ ਵੱਡੇ ਹੋ ਰਹੇ ਆ। ਬਿਨਾਂ ਬੇਕਿੰਗ ਪਾਊਡਰ, ਬਿਨਾਂ ਪਾਪੜ ਖਾਰ, ਬਿਨਾਂ ਕਿਸੇ ਵੀ ਚੀਜ਼ ਤੋਂ ਆਪਾਂ ਇਹ ਬਣਾਏ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਆਪਣੇ ਕ੍ਰਿਸਪੀ ਪਾਪੜ ਤਿਆਰ ਆ, ਤੁਸੀਂ ਦੇਖ ਸਕਦੇ ਕਿੰਨੇ ਕ੍ਰਿਸਪੀ ਬਣੇ ਆ। ਘਰ ਦੇ ਵਿੱਚ ਜ਼ਿਆਦਾਤਰ ਪਾਪੜ ਖਾਰ ਨਹੀਂ ਹੁੰਦਾ ਅਤੇ ਆਪਾਂ ਇਹ ਬਿਨਾਂ ਪਾਪੜ ਖਾਰ ਤੋਂ ਬਣਾ ਸਕਦੇ ਹਾਂ। ਜ਼ਰੂਰ ਇਹਨੂੰ ਬਣਾਇਓ ਘਰ ਦੇ ਵਿੱਚ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਹੋਰਾਂ ਨਾਲ ਸ਼ੇਅਰ ਕਰ ਦਿਓ ਤਾਂ ਜੋ ਇਹ ਬਹੁਤ ਵਧੀਆ ਰੈਸਪੀ ਸਾਰੇ ਦੇਖ ਸਕਣ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।